ਸਤਿ ਸ਼੍ਰੀ ਅਕਾਲ ਜੀ, Jalandhar City Live ਤੋਂ ਮੈਂ ਕ੍ਰਿਤਿਕਾ ਤੁਹਾਡੇ ਲਈ ਖਾਸ ਖਬਰਾਂ ਲੈ ਕੇ ਹਾਜ਼ਰ ਹਾਂ। ਇਸ ਦੇ ਨਾਲ ਹੀ ਅੱਜ ਦੀ ਗੱਲ ਕਰਦੇ ਹਾਂ ਤੇ ਜਲੰਧਰ ਦੇ ਵਿੱਚ ਲਗਾਤਾਰ ਚੋਰੀ ਦੇ ਮਾਮਲੇ ਸਾਹਮਣੇ ਆ ਰਹੇ ਹਨ। ਜਲੰਧਰ ਤੋਂ ਹੁਣ ਫੇਰ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਅਰਬਨ ਸਟੇਟ ਫੇਸ 1 ਦੇ ਵਿੱਚ ਐਕਟੀਵਾ ਸਵਾਰ ਦੋ ਲੁਟੇਰੇ ਮੋਬਾਈਲ ਫੋਨ ਲੈ ਕੇ ਫਰਾਰ ਹੋ ਗਏ। ਜਾਣਕਾਰੀ ਮੁਤਾਬਿਕ ਪ੍ਰਧਾਨ ਲੱਕੀ ਸੰਧੂ ਦੀ ਪਤਨੀ ਤੋਂ ਮੋਬਾਈਲ ਫੋਨ ਲੈ ਕੇ ਫਰਾਰ ਹੋ ਗਏ, ਜਿਸ ਦੀ ਸੀਸੀਟੀਵੀ ਫੁਟੇਜ ਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਇਸ ਦੌਰਾਨ ਮਹਿਲਾ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਨਾਕਾਮਯਾਬ ਹੋ ਗਈ ਅਤੇ ਚੋਰ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਇਸ ਮਾਮਲੇ ਦੀ ਸੂਚਨਾ ਥਾਣਾ 7 ਨੰਬਰ ਦੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪੁਲਿਸ ਮੁਲਾਜ਼ਮਾਂ ਨੇ ਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਸੀਸੀਟੀਵੀ ਫੁਟੇਜ ਨੂੰ ਵੀ ਕਬਜ਼ੇ 'ਚ ਲੈ ਲਿਆ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਧੰਨਵਾਦ।
ਸਰ, ਇਹ ਜਿਹੜੀ ਲੜਕੀ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕੀ ਮਾਮਲਾ ਹੈ?
ਮਾਮਲਾ ਇੱਦਾਂ ਕਿ ਇੱਕ ਇਤਲਾਹ ਆਈ ਸੀਗੀ ਆਪਾਂ ਨੂੰ ਕਿ ਇਹ ਦੋ ਲੇਡੀਜ਼ ਤੇ ਇੱਕ ਬੱਚਾ ਛੋਟਾ ਗਿਆ ਸੀ ਮਾਡਲ ਟਾਊਨ ਸੂਪ ਲੈਣ ਲਈ। ਸੂਪ ਲੈ ਕੇ ਜਦੋਂ ਇਹਨਾਂ ਨੇ ਘਰ ਦੇ ਬਾਹਰ ਆਏ ਹੈ, ਗੱਡੀ ਖੜੀ ਕੀਤੀ ਹੈ, ਜਿੱਦਾਂ ਹੀ ਇਹਨਾਂ ਨੇ ਤਾਕੀ ਖੋਲ੍ਹੀ ਹੈ ਤੇ ਮੁੰਡਾ ਕੋਈ ਇੱਕ ਆਇਆ ਪਰਸਨ ਅਨਨੋਨ, ਉਹਨੇ ਇਹਨਾਂ ਦੀ ਗਰਦਨ ਦੇ ਉੱਪਰ ਕੋਈ ਤਿੱਖੀ ਚੀਜ਼ ਰੱਖੀ ਹੈ ਤੇ ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਤੇ ਇਹਨਾਂ ਨੇ ਬੱਚਾ ਜਦੋਂ ਛੱਡਿਆ ਨਹੀਂ, ਉਹਨੇ ਘੁੱਟ ਕੇ ਫੜ ਲਿਆ। ਦੂਜੀ ਪਾਸੋਂ ਇਹਨਾਂ ਦੀ ਜਿਹੜੀ ਨਨਾਣ ਹੈ, ਉਹ ਆਈ ਹੈ ਦੂਜੇ ਪਾਸੋਂ ਤੇ ਉਹ ਉਹਦੇ ਹੱਥ 'ਚੋਂ ਜਿਹੜਾ ਫੋਨ ਹੈ ਜਿਹੜਾ ਝਪਟ ਮਾਰ ਕੇ ਸਨੈਚ ਕਰਕੇ ਖੋਹ ਕੇ ਲੈ ਗਿਆ। ਤੇ ਬਾਕੀ ਕੈਮਰੇ ਵਗੈਰਾ ਆਪਾਂ ਚੈੱਕ ਕਰ ਰਹੇ ਹਾਂ ਤੇ ਜਿੱਦਾਂ ਹੀ ਕੋਈ ਟ੍ਰੇਸ ਆਊਟ ਹੁੰਦਾ ਹੈ, ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਕੰਪਲੇਂਟਡ ਦਾ ਕੀ ਨਾਮ ਹੈ ਤੇ ਕਿੱਥੇ ਦੇ ਰਹਿਣ ਵਾਲੇ ਆ ਜੀ?
ਕੰਪਲੇਂਟਡ ਦਾ ਨਾਮ ਹੈ ਲਾਰਤ ਸੰਧੂ, ਵਾਈਫ ਆਫ ਰਣਦੀਪ ਸਿੰਘ ਸੰਧੂ, 492 ਅਰਬਨ ਸਟੇਟ ਫੇਸ 1 ਚ ਰਹਿੰਦੇ ਆ।
ਜੀ ਸਰ, ਹੁਣ ਜਿਹੜਾ ਹੈ ਇਕੱਲਾ ਫੋਨ ਲੈ ਕੇ ਗਏ ਜਾਂ ਕੁਝ ਹੋਰ ਵੀ ਲੈ ਕੇ ਗਏ ਨੇ?
ਨਹੀਂ, ਇਕੱਲਾ ਮੋਬਾਈਲ ਫੋਨ ਹੀ ਹੈ ਲੈ ਕੇ ਗਏ ਆ, ਆਈਫੋਨ ਹੈਗਾ।
ਪਤਾ ਲੱਗ ਰਿਹਾ ਕਿ ਤੇਜ਼ਧਾਰ ਹਥਿਆਰਾਂ ਨਾਲ ਜਿਹੜਾ ਉਹਨਾਂ ਉੱਤੇ ਹਮਲਾ ਵੀ ਕੀਤਾ ਗਿਆ ਸੀਗਾ।
ਹਾਂਜੀ, ਉਹਨੇ ਗਰਦਨ ਤੇ ਰੱਖੀ ਹੈ ਕਿ ਤਿੱਖੀ ਚੀਜ਼ ਰੱਖੀ ਹੈ ਜੀ। ਹਾਂ, ਸਟੇਟਮੈਂਟ ਰਿਕਾਰਡ ਕਰ ਲਈ ਹੈ, ਬਣਦੀ ਕਾਰਵਾਈ ਕੀਤੀ ਜਾ ਰਹੀ।
ਸਰ, ਲਗਾਤਾਰ ਦੇਖਿਆ ਜਾਵੇ ਤਾਂ 7 ਨੰਬਰ ਦੇ ਏਰੀਏ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਬਹੁਤ ਹੋ ਰਹੀਆਂ, ਮਗਰ ਪੁਲਿਸ ਵੱਲੋਂ ਜਿਹੜਾ ਹੈ ਠੱਲ ਕਿਉਂ ਨਹੀਂ ਪਾਈ ਜਾ ਰਹੀ?
ਨਹੀਂ, ਪੁਲਿਸ ਕਰ ਰਹੀ ਹੈ ਆਪਣਾ ਕੰਮ। ਫੜੇ ਵੀ ਹੈ ਬੰਦੇ, ਫੜਦੇ ਆ, ਜੇਲ੍ਹ ਵੀ ਭੇਜਦੇ ਆ।
ਜੀ।
ਇਹਨਾਂ ਨੂੰ ਵੀ ਰਾਉਂਡ ਅਪ ਜਲਦੀ ਕਰ ਲਾਂਗੇ।
ਜੀ, ਜਿਹੜੇ ਸਰ ਉਹ ਲੁਟੇਰੇ ਸੀਗੇ, ਉਹ ਕਾਹਦੇ ਉੱਤੇ ਆਏ ਸੀਗੇ?
ਇਹ ਐਕਟਿਵਾ ਤੇ ਆਏ ਆ ਜੀ।
ਜੀ, ਪਤਾ ਲੱਗਿਆ ਕੁਛ ਐਕਟਿਵਾ ਨੰਬਰ ਵਗੈਰਾ ਕੁਛ?
ਨਹੀਂ, ਐਕਟਿਵਾ ਹਾਲੇ ਨੰਬਰ ਕਲੀਅਰ ਨਹੀਂ ਹੋ ਰਿਹਾ, ਐਕਟਿਵਾ ਤੇ ਆਏ ਆ।
ਜੀ, ਕਿੰਨੇ ਜਣੇ ਸੀਗੇ?
ਕੋਈ ਨਹੀਂ, ਜਲਦੀ ਟਰੇਸ ਕੀਤਾ।
ਕਿੰਨੇ ਜਣੇ ਸੀਗੇ ਸਰ?
ਦੋ ਜਣੇ ਜੀ।
ਓਕੇ, ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਬਿਆਨ ਲੈ ਲਏ ਜੀ ਇਹਨਾਂ ਦੇ, ਬਣਦੀ ਕਾਰਵਾਈ ਅਮਲ ਚ ਲਿਆ ਰਹੇ ਆ ਜੀ।
ਜੀ। ਠੀਕ ਹੈ ਸਰ, ਕੀ ਨਾਮ ਹੈ ਸਰ?
ਰਕੇਸ਼ ਕੁਮਾਰ ਜੀ।
ਡਿਵੀਜ਼ਨ ਨੰਬਰ ਜੀ?
7।
ਠੀਕ ਹੈ, ਸ਼ੁਕਰ। ਲੱਕੀ ਭਾਜੀ, ਕੀ ਗੱਲਬਾਤ ਹੋਈ ਹੈ ਅੱਜ, ਸਾਰੀ ਜਾਣਕਾਰੀ?
ਹਾਂਜੀ। ਅੱਜ ਜੀ ਫੈਮਿਲੀ, ਮੇਰੀ ਭੈਣ ਤੇ ਮੇਰੀ ਵਾਈਫ ਤੇ 2.5 ਸਾਲ ਦੀ ਮੇਰੀ ਭਾਂਜੀ ਆ, ਉਹ ਮਾਡਲ ਟਾਊਨ ਸੂਪ ਲੈਣ ਗਏ ਸੀਗੇ ਬਲਿਸ।
ਜੀ। ਜੀ।
ਉੱਥੋਂ ਸੂਪ ਲੈ ਕੇ ਆਏ ਆ। ਹੁਣ ਸਾਨੂੰ ਨਹੀਂ ਪਤਾ ਜਾਂ ਤਾਂ ਉੱਥੋਂ ਰੇਕੀ ਹੋਈ ਆ ਤੇ ਜਾਂ ਕਿੱਥੋਂ ਪਿੱਛੇ ਲੱਗੇ ਆ, ਸਾਨੂੰ ਨਹੀਂ ਪਤਾ ਜੀ।
ਜੀ। ਜੀ।
ਉਹ ਘਰ ਦੇ ਬਾਹਰ ਗੱਡੀ ਲਾਈ ਆ, ਵਾਈਫ ਨੇ ਗੱਡੀ ਦਾ ਦਰਵਾਜ਼ਾ ਖੋਲ੍ਹਿਆ ਆ, ਉਹ ਬਸ ਗੱਡੀ ਦਾ ਦਰਵਾਜ਼ਾ ਜਿੱਦਾਂ ਹੀ ਖੋਲ੍ਹਿਆ, ਉਹਨੇ ਨਾਲ ਹੀ ਆ ਕੇ ਕੋਈ ਤਿੱਖੀ ਛੁਰਾ ਜਾਂ ਜਿਹੜਾ ਆਪਾਂ ਬਰਫ਼ ਕੱਟਦੇ ਹਾਂ, ਉਹ ਉਹਨੇ ਚੀਜ਼ ਉਹਨੇ ਸਿੱਧੀ ਧੌਣ 'ਤੇ ਵਾਈਫ ਦੇ ਲਾਤੀ ਤੇ ਮੇਰੀ ਭਾਂਜੀ ਨੂੰ ਉਹਨੇ ਖਿੱਚਣ ਦੀ ਕੋਸ਼ਿਸ਼ ਕੀਤੀ ਤੇ ਵਾਈਫ ਨੇ ਭਾਂਜੀ ਨੂੰ ਜਿੱਦਾਂ ਜੱਫਾ ਪਾ ਲਿਆ ਜੱਫਾ ਪਾ ਲਿਆ, ਉਹ ਖਿੱਚਦੇ ਖਿੱਚਦੇ ਡਿੱਗ ਗਿਆ, ਕਿਉਂਕਿ ਸਾਡਾ ਸਾਰਾ ਰੋਡ ਟੁੱਟਾ ਹੋਇਆ ਆ।
ਜੀ। ਜੀ।
ਉਹ ਡਿੱਗ ਗਿਆ ਤੇ ਮੇਰੀ ਭੈਣ ਜਿੱਦਾਂ ਹੀ ਉਤਰੀ, ਉਹਨੇ ਚੀਕਾਂ ਚੁੱਕਾਂ ਮਾਰੀਆਂ, ਲੋਕੀ ਇਕੱਠੇ ਹੋ ਗਏ, ਉਹਨੇ ਉਹਦੇ ਵੱਲ ਫੋਨ ਸੁੱਟਤਾ ਤੇ ਉਹ ਡਰਦੇ ਮਾਰੇ ਉੱਥੋਂ ਭੱਜ ਗਿਆ।
ਜੀ।
ਸਾਨੂੰ ਫੋਨ ਦਾ ਨਹੀਂ ਕੋਈ ਗਿਲਾ ਹੈ, ਗੱਲ ਇਹ ਆ ਕਿ ਉਹਨੇ ਬੱਚੀ ਨੂੰ ਹੱਥ ਪਾਇਆ ਆ। ਕੱਲ ਨੂੰ ਸਾਡੇ ਜੇ ਬੱਚੇ ਨਹੀਂ ਸੁਰੱਖਿਅਤ ਹੈਗੇ ਤੇ ਫਿਰ ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਊਗਾ ਸ਼ਹਿਰ 'ਚ।
ਤੇ ਫੋਨ ਹੈ ਜਿਹੜਾ ਲੁਟੇਰੇ ਨਾਲ ਲੈ ਗਏ ਨੇ?
ਹਾਂਜੀ, ਫੋਨ ਨਾਲ ਲੈ ਗਏ ਆ ਜੀ।
ਹਾਂ, ਮਤਲਬ ਜਿਹੜਾ ਆ ਪਹਿਲੇ ਕੋਸ਼ਿਸ਼ ਕੀਤੀ ਬੱਚੀ ਨੂੰ ਕਿਡਨੈਪ ਕਰਨ ਦੀ।
ਹਾਂਜੀ ਹਾਂਜੀ, ਉਹਨੇ ਪਹਿਲਾਂ ਬੱਚੀ ਨੂੰ ਹੀ ਹੱਥ ਪਾਇਆ, ਉਹਨੇ ਕੋਈ ਇੱਦਾਂ ਦੀ ਗੱਲ ਨਹੀਂ ਬੋਲੀ ਕਿ ਹਾਂ ਜੀ ਕੀ ਤੁਹਾਡੇ ਕੋਲ ਸਮਾਨ ਆ ਸਾਨੂੰ ਦੇ ਦਿਓ, ਕੁਛ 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 ਨਹੀਂ ਉਹ ਬੋਲੇ।
ਓਕੇ
ਉਹਨਾਂ ਨੇ ਆਂਦੇ ਹੀ ਪਹਿਲਾਂ ਬਸ ਚਾਕੂ ਰੱਖਿਆ ਧੌਣ 'ਤੇ ਤੇ ਨਾਲ ਹੀ ਉਹਨਾਂ ਨੇ ਬੱਚੀ ਨੂੰ ਖੋਹਣ ਦੀ ਕੋਸ਼ਿਸ਼ ਕੀਤੀ।
ਜੀ। ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਹੈਗੀ ਕਿ ਜਿਹਦੇ ਸੰਬੰਧ ਵਿੱਚ?
ਨਹੀਂ ਜੀ, ਪੁਰਾਣੀ ਰੰਜਿਸ਼ ਦਾ ਤੇ ਸਾਨੂੰ ਹੁਣ ਪਤਾ ਨਹੀਂ, ਹੁਣ ਇਹ ਤਾਂ ਪੁਲਿਸ ਵੈਰੀਫਾਈ ਕਰੂਗੀ ਕਿਹੜੇ ਬੰਦੇ ਆ ਤੇ ਕਿਹੜੇ ਨਹੀਂ ਆ।
ਜੀ। ਜੀ, ਕਾਹਦੇ ਤੇ ਸੀਗੇ ਉਹ ਲੁਟੇਰੇ ਜਿਹੜੇ ਆਏ ਸੀਗੇ?
ਉਹ ਐਕਟਿਵਾ 'ਤੇ ਸੀਗੇ ਜੀ। ਹਾਂਜੀ, ਮੈਂ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਜਿੱਦਾਂ ਮੈਂ ਘਰੋਂ ਪੈਦਲ ਭੱਜਿਆ ਉਹਨਾਂ ਦੇ ਵੱਲ, ਬਟ ਉਹ ਨਿਕਲ ਚੁੱਕੇ ਸੀ।
ਜੀ, ਤੁਸੀਂ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ? ਕੋਈ ਸੀਸੀਟੀਵੀ ਸਾਹਮਣੇ ਆਈ ਹੈ ਹੁਣ ਤੱਕ?
ਹਾਂਜੀ, ਸੀਸੀਟੀਵੀ ਆ ਗਈ ਹੈ ਜੀ, ਬਟ ਉਹ ਮਤਲਬ ਹੈਗੀ ਬਲਰ ਆ, ਬਟ ਆ ਗਈ ਹੈ ਕਿ ਮਤਲਬ ਗੱਡੀ ਲੰਘੀ ਆ ਤੇ ਉਹ ਜਿੱਦਾਂ ਹਥਿਆਰ ਆਪਣੇ ਕੱਢ ਰਿਹਾ ਸੀਗਾ।
ਜੀ। ਹੂੰ ਜੀ।
ਐਕਟਿਵਾ 'ਤੇ ਸੀਗੇ ਦੋ ਜਣੇ।
ਤੁਹਾਡੇ ਵੱਲੋਂ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ, ਪੁਲਿਸ ਜਿਹੜੀ ਆ ਮੌਕੇ 'ਤੇ ਪਹੁੰਚੀ ਸੀ, ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ?
ਪੁਲਿਸ ਨੇ ਜੀ ਇਹੀ ਕਿਹਾ ਕਿ ਅਸੀਂ ਵੈਰੀਫਾਈ ਕਰਾਂਗੇ, ਸਵੇਰੇ 10 ਵਜੇ ਮੈਨੂੰ ਬੁਲਾਇਆ ਆ।
ਹੂੰ
ਜੇ ਨਹੀਂ ਪੁਲਿਸ 2 ਦਿਨਾਂ ਦੇ ਵਿੱਚ ਕੋਈ ਨਹੀਂ ਸੋਲਿਡ ਕਾਰਵਾਈ ਕਰਦੀ ਤੇ ਅਸੀਂ ਇਹਦੇ ਉੱਤੇ ਸੋਲਿਡ ਆਪਣਾ ਧਰਨਾ ਦੇਵਾਂਗੇ।
ਹੂੰ ਠੀਕ ਹੈ ਜੀ।
ਹਾਂਜੀ, ਸੀਪੀ ਦਫ਼ਤਰ ਦੇ ਬਾਹਰ ਹੀ ਧਰਨਾ ਦੇਵਾਂਗੇ, ਕਿਉਂਕਿ ਜੇ ਸਾਡੇ ਘਰ ਦੇ ਬੱਚੇ ਸੁਰੱਖਿਅਤ ਹੈਗੇ ਤੇ ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਊਗਾ ਭਾਜੀ, ਹਨਾ।
ਜੀ ਬਿਲਕੁਲ, ਕਿਉਂਕਿ ਦੇਖਿਆ ਜਾਂਦਾ 7 ਨੰਬਰ ਦੇ ਏਰੀਆ ਦੇ ਵਿੱਚ ਲਗਾਤਾਰ ਜਿਹੜੀਆਂ 3 ਤੋਂ 4 ਵਾਰਦਾਤਾਂ ਇਹੋ ਜਿਹੀਆਂ ਪਹਿਲੇ ਹੋ ਚੁੱਕੀਆਂ।
ਇਹ ਕੱਲ ਮਾਡਲ ਟਾਊਨ 'ਚ ਹੀ ਹੋਈ ਆ ਜੀ, ਸੇਮ ਵਾਰਦਾਤ ਕੱਲ ਮਾਡਲ ਟਾਊਨ 'ਚ ਹੋਈ ਆ।
ਹੂੰ
ਹੁਣ ਤੁਸੀਂ ਦੇਖੋ, ਇੱਕ 2.5 ਸਾਲ ਦਾ ਬੱਚਾ, ਜੇ ਕੱਲ ਉਹਦੇ ਸੱਟ ਵੱਜੀਏ।
ਕੀ ਲੱਗਦਾ ਕਿ ਇਹ ਜਿਹੜੀ ਰੈਕੀ ਹੋਈ ਆ ਮਾਡਲ ਟਾਊਨ ਤੋਂ ਪਿੱਛਾ ਕਰਕੇ ਸਾਰਾ ਕੁਝ ਹੋਈ ਹੈ?
ਇਹ ਮਾਡਲ ਟਾਊਨ ਤੋਂ ਉਹੀ ਗਰੋਹ ਆ ਜੀ, ਇੱਕ ਗਰੋਹ ਹੀ ਆਇਆ ਹੋਇਆ ਜਲੰਧਰ ਦੇ ਅੰਦਰ।
ਹੂੰ ਜੀ। ਤੇ ਪੁਲਿਸ ਜਿਹੜੀ ਆ ਨਕੇਲ ਕਿਉਂ ਨਹੀਂ ਪਾ ਰਹੀ?
ਹਾਂਜੀ, ਤੇ ਪੁਲਿਸ ਨੂੰ ਮੇਰੇ ਹਿਸਾਬ ਨਾਲ ਇਹ ਗਰੋਹ ਤੇ ਜਲਦੀ ਤੋਂ ਜਲਦੀ ਨੱਥ ਪਾਣੀ ਚਾਹੀਦੀ ਹੈ, ਨਹੀਂ ਤਾਂ ਕਿਸੇ ਨਾ ਕਿਸੇ ਦਾ ਜਲੰਧਰ 'ਚ ਜਾਨੀ ਨੁਕਸਾਨ ਹੋਊਗਾ।
ਹੂੰ ਠੀਕ।
ਹਾਂਜੀ।